ਇੱਕ ਪਾਸੇ bjp ਪੰਜਾਬ ਦੇ ਵਿੱਚ ਪਰਿਵਾਰ ਜਿਹੜਾ ਵੱਡਾ ਹੋ ਰਿਹਾ ਲਗਾਤਾਰ, ਕਾਂਗਰਸੀ ਔਰ ਅਕਾਲੀ ਤੋਂ ਇਲਾਵਾ ਦੂਜੀਆਂ ਪਾਰਟੀਆਂ ਤੋਂ ਵੀ ਜਿਹੜੇ ਨੁਮਾਇੰਦੇ ਨੇ ਉਹ bjp 'ਚ ਸ਼ਾਮਲ ਹੋ ਰਹੇ ਨੇ। ਉੱਥੇ ਹੀ ਚੰਡੀਗੜ੍ਹ bjp ਦਾ ਪਰਿਵਾਰ ਵੀ ਲਗਾਤਾਰ ਵੱਡਾ ਹੁੰਦਾ ਦਿਖਾਈ ਦੇ ਰਿਹਾ। ਡੱਡੂ ਮਾਜਰੇ ਏਰੀਏ ਚੋਂ ਕਾਂਗਰਸੀਆਂ ਨੇ ਇੱਕ ਵੱਡੀ ਗਿਣਤੀ ਦੇ ਵਿੱਚ ਅੱਜ bjp 'ਚ ਸ਼ਮੂਲੀਅਤ ਕੀਤੀ ਹੈ। ਸਾਡੇ ਨਾਲ Jatinder Kumar ਨੇ। ਜਤਿੰਦਰ ਜੀ, ਕੀ ਖਾਸ ਕੀ ਸੀ ਉਦੋਂ ਪਹਿਲਾਂ congress ਦੇ ਵਿੱਚ ਸੀ ਤੁਸੀਂ, ਹੁਣ bjp ਦੇ ਵਿੱਚ ਆਏ ਹੋ, ਕਿਹੜੀਆਂ ਚੀਜ਼ਾਂ ਚੰਗੀਆਂ ਲੱਗੀਆਂ ਨੇ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੀ, ਕਿਉਂਕਿ ਸਾਨੂੰ ਪਤਾ ਲੱਗਾ ਕਿ ਪਰਿਵਾਰ ਹੁੰਦਾ ਕੀ ਹੈ। congress ਦੇ ਵਿੱਚ ਅਸੀਂ ਕਾਫੀ ਸਮੇਂ ਤੋਂ ਕੰਮ ਕਰਦੇ ਆ ਰਹੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਪਰਿਵਾਰ ਕੀ ਹੁੰਦਾ ਹੈ। ਔਰ ਇੱਥੇ ਥੋੜ੍ਹੇ ਹੀ ਟਮੇ ਸਮੇਂ ਦੇ ਵਿੱਚ ਅ, ਸਾਡੇ ਜਿਹੜੇ ਵਰਿੰਦਰ ਜੀ ਹੈ, ਅ, ਚੇਤਨ ਜੀ ਹੈ, ਮੋਨੂ ਜੀ ਹੈ ਔਰ ਆਪਣਾ ਸਾਗਰ ਜੀ ਹੈ, ਇਹਨਾਂ ਨੇ ਇੰਟਰੋਡਿਊਸ ਕਰਾਇਆ ਟੰਡਨ ਸਾਹਿਬ ਨਾਲ, ਮਲਹੋਤਰਾ ਸਾਹਿਬ ਨਾਲ, ਔਰ ਪਤਾ ਲੱਗਾ ਕਿ ਵਾਕਈ ਪਰਿਵਾਰ ਹੁੰਦਾ ਕੀ ਹੈ, ਇੱਕ ਇੱਜ਼ਤ ਕੀ ਹੈ ਬੰਦੇ ਦੀ। congress ਦੇ ਵਿੱਚ ਇੱਜ਼ਤ ਨਹੀਂ ਹੈ। ਅਸੀਂ ਜਿੰਨਾ ਟਾਈਮ ਕੰਮ ਕੀਤਾ, ਸਾਨੂੰ ਪਤਾ ਉਸ ਦਾ ਵੀ ਕਿੱਦਾਂ ਕੰਮ ਕੀਤਾ ਅਸੀਂ।
ਜਦੋਂ ਕੰਮ ਕਰਦੇ ਸੀ ਉਦੋਂ ਇੱਜ਼ਤ ਹੈਗੀ ਸੀ?
ਮਤਲਬ ਮੰਨ ਕੇ ਚੱਲੋ ਕਿ ਬੜੀ ਮੁਸ਼ਕਿਲ ਜਦੋਂ ਸਾਡਾ ਸਾਡੇ ਚੌਦਾਂ ਬੰਦੇ ਖੜੇ ਹੋਏ ਆ ਉੱਥੇ ਤੋਂ, ਆਪਣਾ ਵਾਰਡ ਨੰਬਰ ਛੱਬੀ ਤੋਂ ਚੌਦਾਂ ਬੰਦੇ ਖੜੇ ਹੋਏ, ਉਹਨਾਂ ਦੇ ਵਿੱਚੋਂ ਬਾਈ ਚਾਂਸ ਚਲੋ ਕਿਸੇ ਪਰਮਾਤਮਾ ਦੀ ਕਿਰਪਾ ਨਾਲ ਜਾਂ ਲੋਕਾਂ ਦੇ ਪਿਆਰ ਮੁਹੱਬਤ ਦੇ ਨਾਲ ਟਿਕਟ ਮੈਨੂੰ ਮਿਲੀ, ਪਰ ਉਹਨਾਂ ਕਾਂਗਰਸੀਆਂ ਨੇ ਮਿਲ ਕੇ ਸਾਰਾ ਇੰਨਾ ਇੰਨਾ ਘਮਾਸਾਨ ਉੱਥੇ ਯੁੱਧ ਕੀਤਾ ਜਿਹਦੇ ਨਾਲ ਸਾਨੂੰ ਕਿ ਮਤਲਬ ਪੰਤਾਲੀ ਸੌ ਵੋਟ ਆਈ, ਪੰਤਾਲੀ ਸੈਕਿੰਡ ਨੰਬਰ ਤੇ ਸੀ, ਔਰ ਪੰਤਾਲੀ ਸੌ ਵੋਟ ਦੇ ਵਿੱਚੋਂ ਵੀ ਮੰਨ ਕੇ ਚਲੋ ਉਹਨਾਂ ਨੂੰ ਫਿਰ ਵੀ ਖੁਸ਼ੀ ਨਹੀਂ ਹੋਈ। ਕਦੀ ਕਿਸੇ ਨੇ ਆ ਕੇ ਨਹੀਂ ਪੁੱਛਿਆ ਵੀ ਤੁਸੀਂ ਜਿੱਤੇ, ਕਿਆ ਹੋਇਆ, ਕਿਆ ਨਹੀਂ ਹੋਇਆ। ਔਰ ਉਲਟਾ ਇਹਨਾਂ ਦਾ ਤਾਂ ਇਹ ਕਹਿਣਾ ਹੈ ਕਿ ਵੀ ਤੁਸੀਂ ਅ, ਹਾਰੇ ਹੋਏ ਬੰਦੇ ਦੀ ਸਾਡੇ ਅ, congress ਦੇ ਵਿੱਚ ਕੋਈ ਜਗ੍ਹਾ ਨਹੀਂ ਹੈ।
ਜੇਕਰ ਹੁਣ bjp 'ਚ ਆ ਗਏ, ਜੇ bjp ਦੇ ਵਿੱਚ ਇਲੈਕਸ਼ਨ ਲੜੋਗੇ, ਕੱਲ੍ਹ ਨੂੰ ਹਾਰ ਕੇ ਇੱਜ਼ਤ ਨਾ ਕੀਤੀ, ਫੇਰ ਦੁਬਾਰਾ ਵਾਪਸ ਚਲ ਜਾਓਗੇ?
ਨਹੀਂ ਨਹੀਂ, ਮਕਸਦ ਉਹ ਨਹੀਂ, ਇਲੈਕਸ਼ਨ ਦਾ ਤਾਂ ਨਹੀਂ ਹੈ ਮਕਸਦ। ਮਕਸਦ ਸਾਨੂੰ ਇਹ ਕਿ ਆਪਣਾ ਪਰਿਵਾਰ ਮਿਲ ਗਿਆ ਬਸ, ਕਿ ਜੋ ਸਾਡਾ ਮੇਰਾ ਇੱਕ ਅ, ਅਸੀਂ ਧਾਰਮਿਕ ਬੰਦੇ ਹਾਂ ਔਰ ਸਾਨੂੰ ਬੜਾ ਅੱਛਾ ਲੱਗਦਾ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਮੇਨ ਜਿਹੜਾ ਸਾਡਾ ਅ, ਮਕਸਦ ਸੀ ਇਹਦੇ ਵਿੱਚ ਆਉਣ ਦਾ ਪਾਰਟੀ ਦੇ।
ਔਰ ਸਾਡੇ ਨਾਲ ਜਿਹੜੇ ਚੰਡੀਗੜ੍ਹ ਦੇ ਪ੍ਰਧਾਨ ਵੀ ਨੇ ਜਤਿੰਦਰਪਾਲ ਮਲਹੋਤਰਾ। ਮਲਹੋਤਰਾ ਜੀ, ਕਿਵੇਂ ਦਾ ਲੱਗਦਾ ਲਗਾਤਾਰ ਜਿਹੜੀਆਂ ਸ਼ਮੂਲੀਅਤਾਂ ਹੋ ਰਹੀਆਂ ਨੇ, ਤਾਂ ਕੀ ਅਹਿਸਾਸ ਕੀ ਹੁੰਦਾ ਹੁਣ? ਜਿੱਤ ਜਾਓਗੇ ਚੰਡੀਗੜ੍ਹ ਚੋਂ ਵਧੀਆ ਤਰੀਕੇ ਨਾਲ?
ਦੇਖੋ, ਇਹ ਤੁਹਾਡੀ ਪਰਸੈਪਸ਼ਨ, ਮੈਂ ਹਰ ਵਾਰੀ ਕਹਿੰਦਾ ਤੁਹਾਨੂੰ, ਇਹ ਤੁਹਾਨੂੰ ਡਾਊਟ ਕਿਉਂ ਹੁੰਦਾ ਹਮੇਸ਼ਾ ਵੀ ਇਹੀ ਜਿੱਤਾਂਗੇ, ਨਹੀਂ ਜਿੱਤਾਂਗੇ?
ਤੁਸੀਂ ਹਰ ਵਾਰ ਚੁੱਪ ਚਪੀਤੇ ਜਿੱਤਦੇ ਹੋ ਨਾ, ਕੋ ਹਰੇਕ ਵਾਰ ਲੋਕੀ ਪੂਰਾ ਜ਼ੋਰ ਲਾ ਰਹੇ, ਤੁਸੀਂ ਸ਼ਾਂਤੀ ਨਾਲ ਬੈਠੇ ਹੁੰਦੇ ਹੋ, ਹੱਸਦੇ ਰਹਿੰਦੇ ਹੁੰਦੇ ਹੋ।
ਪਹਿਲਾਂ ਮੇਰੀ ਗੱਲ ਸੁਣੋ ਸਰ, ਇਹਨਾਂ ਤੋਂ ਇਹ ਭਾਈ ਸਾਹਿਬ ਕਹਿ ਰਹੇ ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ। ਇਹਨਾਂ ਨੇ ਤਾਂ ਕਹਿਤਾ ਸੀ ਰਾਮ ਕਾਲਪਨਿਕ ਹੈ, ਠੀਕ ਹੈ ਨਾ? ਇਹਨਾਂ ਨੇ ਕਿਹਾ ਰਾਮ ਕਾਲਪਨਿਕ ਹੈ, ਤੇ ਇਹਨਾਂ ਨੂੰ ਅਗਰ ਪੁੱਛੇ ਕੋਈ ਵੀ ਤੁਹਾਡੀ ਸੋਨੀਆ ਗਾਂਧੀ ਦਾ ਓਰੀਜਨਲ ਨਾਮ ਕੀ ਸੀ ਤੇ ਉਹ ਪੜ੍ਹੀ ਲਿਖੀ ਕਿੰਨੀ ਹੈ, ਹੈਂ, ਤੇ ਉਹ ਕੰਮ ਕੀ ਕਰਦੀ ਸੀ, ਤੇ ਡਾਂਸ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਸਾਡੀ ਆਸਥਾ ਤੇ ਚੋਟ ਕਰਦੇ ਆ।
ਦੋਸਤੋ, ਲੋਕਾਂ ਨੂੰ ਪਤਾ ਲੱਗ ਗਿਆ ਹੁਣ ਵੀ ਆਸਥਾ ਤੇ ਚੋਟ ਨਹੀਂ ਕਰਨੀ। ਇਹ ਹਿੰਦੁਸਤਾਨ ਉਹ ਹਿੰਦੁਸਤਾਨ ਨਹੀਂ ਹੈ ਵੀ ਜਦੋਂ ਮਰਜ਼ੀ ਤੁਸੀਂ ਗਾਲ ਕੱਢ ਦੋ, ਜਦੋਂ ਮਰਜ਼ੀ ਉਹਦੀ ਆਸਥਾ ਨੂੰ ਠੇਸ ਪਹੁੰਚਾ ਦਿਓ। ਲੋਕੀ ਹੁਣ ਸਮਝ ਚੁੱਕੇ ਹੈ, ਡਿਵਾਈਡ ਐਂਡ ਰੂਲ ਇਹ ਕਾਂਗਰਸ ਦੀ ਨੀਅਤ ਰਹੀ ਹੈ। ਨੀਤੀ ਨਹੀਂ ਉਹਨਾਂ ਕੋਲ ਕੋਈ, ਇਹ ਨੀਅਤ ਹੈ ਉਹਨਾਂ ਦੀ। ਆ ਦੱਸੋ ਮੈਨੂੰ, ਪਰਿਵਾਰ ਕਾਂਗਰਸ ਦੀ ਪ੍ਰਾਪਰਟੀ ਹੜਪ ਗਿਆ, F I R supreme court ਕਰ ਰਿਹਾ। ਦੋਸਤੋ, ਸੱਠ ਪਰਸੈਂਟ ਪਲੱਸ ਵੋਟ ਲੈ ਕੇ ਮੈਂ ਕਿਹਾ ਸੀ ਅਸੀਂ ਜਿੱਤਾਂਗੇ। ਹੁਣ ਜਿੱਦਾਂ ਪਰਿਵਾਰ ਹੋਰ ਸਾਡੇ ਮੈਂਬਰ ਜਤਿੰਦਰ ਜੀ ਆਏ ਹੈ, ਇਹਨਾਂ ਨੇ ਤੇ ਨਵਾਂ ਨਾਰਾ ਲਾਤਾ, ਸੱਤਰ ਪਲੱਸ, ਸੱਤਰ ਪਰਸੈਂਟ ਪਲੱਸ ਵੋਟ ਸ਼ੇਅਰ ਲੈ ਕੇ ਹੀ ਜਿੱਤਾਂਗੇ। ਅਗਰ ਤੁਹਾਨੂੰ ਕੋਈ ਡਾਊਟ ਹੈ ਤੇ ਦੱਸ ਦਿਓ ਮੈਨੂੰ।
ਜਿੱਤਦੇ ਹੋ ਤੇ ਫਿਰ ਰੋਡ ਮੈਪ ਕੀ ਰਹੇਗਾ ਜਤਿੰਦਰਪਾਲ ਜੀ? ਕਿਉਂਕਿ ਲਗਾਤਾਰ ਲੋਕਾਂ ਦੇ ਵਿੱਚ ਚਰਚਾ ਇਹੀ ਰਹਿੰਦੀ ਹੈ ਵੀ ਸਰਕਾਰਾਂ ਚਾਹੇ ਕੋਈ ਵੀ ਹੋਣ, ਫਿਰ ਚਾਹੇ ਉਹ bjp ਹੈ, ਅਕਾਲੀ ਦਲ ਹੈ, ਕਾਂਗਰਸ ਹੈ ਜਾਂ ਫਿਰ ਆਮ ਪਾਰਟੀ ਹੈ, ਮੈਨੀਫੈਸਟੋ ਦੇ ਵਿੱਚ ਜੋ ਕੁਝ ਜ਼ਿਕਰ ਹੁੰਦਾ ਪਿਛਲੇ ਸਮੇਂ ਦੇ ਦੌਰਾਨ, ਆਉਣ ਵਾਲੇ ਸਮੇਂ ਦੇ ਵਿੱਚ ਉਹੋ ਜਿਹਾ ਕੁਝ ਹੁੰਦਾ ਨਹੀਂ ਅਜਿਹੇ ਲੋਕ ਕਹਿੰਦੇ ਨੇ।
ਸਰ, ਲੋਕੀ ਕੀ ਕਹਿਣਗੇ? ਤੁਸੀਂ ਮੈਨੂੰ ਦੱਸੋ, ਏਅਰਪੋਰਟ ਸੱਤਰ ਤੋਂ ਇੱਕ ਸੌ ਚਾਲੀ, ਤਿੰਨ ਲੱਖ ਬਹੱਤਰ ਹਜ਼ਾਰ ਕਿਲੋਮੀਟਰ ਸੜਕਾਂ, ਹਾਂਜੀ, ਚੁਰੰਜਾ ਚੁਰੰਜਾ ਹਜ਼ਾਰ ਕਿਲੋਮੀਟਰ ਨੈਸ਼ਨਲ ਹਾਈਵੇ, ਬਹੱਤਰ ਹਜ਼ਾਰ, ਚੁਰੰਜਾ ਹਜ਼ਾਰ ਕਿਲੋਮੀਟਰ ਸੁਪਰ ਨੈਸ਼ਨਲ ਹਾਈਵੇ। ਆ delhi ਤੋਂ ਬੰਬੇ ਸੜਕ ਬਣੀ ਹੈ, ਇੱਕ ਲੱਖ ਕਰੋੜ ਰੁਪਏ ਖਰਚਾ ਆਇਆ, ਫਿਰ ਅਠਾਰਾਂ ਮੰਨੀ ਹੈ। ਤੁਸੀਂ ਡਿਜੀਟਲ ਇੰਡੀਆ ਦੇਖ ਲਓ, ਪੰਜ ਲੱਖ ਬੱਤੀ ਹਜ਼ਾਰ ਕਿਲੋਮੀਟਰ ਅਸੀਂ ਆਪਟੀਕਲ ਫਾਈਬਰ ਵਿਛਾਤੀ। ਦੁਨੀਆ ਦੇ ਕਿੱਥੇ ਸਰ, ਪਾਕਿਸਤਾਨ ਇੱਕ ਨਿਕੰਮਾ ਦੇਸ਼ ਜਿਹਦੀ ਵਰਲਡ ਦੇ ਵਿੱਚ ਕੋਈ ਹੈਸੀਅਤ ਨਹੀਂ ਹੈ, ਉਹ ਸਾਡੇ ਪ੍ਰਾਈਮ ਮਿਨਿਸਟਰ ਨੂੰ ਕਹਿ ਰਿਹਾ ਦਿਹਾਤੀ ਔਰਤ। ਹੁਣ ਹਿੰਮਤ ਹੈ ਉਹਦੀ ਕਹਿਣ ਦੀ? ਕਿਹੜੇ ਮੈਨੀਫੈਸਟੋ ਦੀ ਗੱਲ ਕਰ ਰਹੇ ਹੋ? ਕਿਹੜੇ ਪਾਸੇ? ਅੱਜ ਗੋਲੀ ਚਲਾਉਂਦਾ ਪਾਕਿਸਤਾਨ? ਅੱਜ ਚਾਈਨਾ ਇੱਧਰ ਦੇਖਦਾ? ਰੈੱਡ ਕਾਰਪੇਟ welcome ਕਰਦਾ ਅਮਰੀਕਾ। ਔਰ ਕਈ ਦੇਸ਼ ਜਿਨ੍ਹਾਂ ਦੀ ਅਸੀਂ ਕੋਵਿਡ 'ਚ ਹੈਲਪ ਕੀਤੀ, ਨਤਮਸਤਕ ਹੋ ਕੇ ਮੋਦੀ ਨੂੰ welcome ਕਰਦੇ ਹਾਂ। ਕਿਹੜੇ ਮੈਨੀਫੈਸਟੋ ਦੀ ਗੱਲ ਕਰਦੇ ਹਾਂ ਆਪਾਂ? ਪੱਚੀ ਕਰੋੜ ਲੋਕਾਂ ਨੂੰ, ਪੱਚੀ ਕਰੋੜ ਪਰਿਵਾਰਾਂ ਨੂੰ ਗਰੀਬੀ ਰੇਖਾ ਤੋਂ ਉੱਤੇ ਚੱਕਿਆ। ਇਹ ਗੋ ਇਹ ਮੈਨੂੰ ਇੱਕ ਗੱਲ ਦੱਸੋ, ਅਗਰ ਅਸੀਂ ਬਾਰਾਂ ਕਰੋੜ ਬਾਥਰੂਮ ਬਣਾਇਆ ਤਾਂ ਕਿ ਬਾਰਾਂ ਕਰੋੜ ਮਹਿਲਾਏਂ ਪਹਿਲਾਂ ਓਪਨ 'ਚ ਸੌ ਜਾਂਦੀਆਂ ਸੀ। ਦਸ ਕਰੋੜ ਅਸੀਂ ਐਲ ਪੀ ਜੀ ਕਨੈਕਸ਼ਨ ਦਿੰਦੇ, ਦਸ ਕਰੋੜ ਔਰਤਾਂ ਸਿਰਫ ਲੱਕੜ ਬਿੰਦੀਆਂ ਸੀ। ਇਹ ਕਿੱਦਾਂ ਦਾ ਭਾਰਤ ਸੀ ਔਰ ਹੁਣ ਕਿੱਦਾਂ ਦਾ ਭਾਰਤ ਹੈ?
ਸੋ ਇਸੇ ਤਰੀਕੇ ਦੇ ਨਾਲ ਤੁਹਾਡੇ ਕਹਿਣ ਦਾ ਭਾਵ ਵੀ ਵਿਕਾਸ ਜਾਰੀ ਰਹੇਗਾ। ਔਰ ਜਤਿੰਦਰ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ, ਤੁਹਾਡਾ ਕੀ ਰੋਡ ਮੈਪ ਰਹੇਗਾ ਉਸ ਤੋਂ ਬਾਅਦ, ਕਿਵੇਂ ਲੋਕਾਂ ਦੀ ਹੋਰ ਵੱਧ ਤੁਸੀਂ ਮਦਦ ਕਰ ਸਕੋਗੇ? ਹੁਣ bjp ਦੇ ਪਰਿਵਾਰ 'ਚ ਆ ਗਏ ਹੋ, ਕੋਈ ਰੋਡ ਮੈਪ ਦੇਖਿਆ, ਕੋਈ ਲੋਕਾਂ ਦੀ ਸੁਣੀ ਹੈ ਵੀ ਲੋਕਾਂ ਨੂੰ ਕੀ ਪ੍ਰੋਬਲਮਸ ਨੇ ਜਿਹੜੀਆਂ ਸੋਰਟ ਆਊਟ ਕਰਨੀਆਂ ਨੇ ਹੁਣ?
ਬਹੁਤ ਸਾਰੀ ਪ੍ਰੋਬਲਮ ਹੀ ਹੈ ਜੀ। ਡੱਡੂ ਮਾਜਰਾ ਦੇ ਵਿੱਚ ਤਾਂ ਵੈਸੇ ਹੀ ਬੜੀ ਪ੍ਰੋਬਲਮ ਹੈ, ਵਾਰਡ ਨੰਬਰ ਛੱਬੀ ਦੇ ਵਿੱਚ ਤਾਂ ਪ੍ਰੋਬਲਮ ਹੀ ਪ੍ਰੋਬਲਮ ਹੈ। ਜਦ ਸਾਡੇ bjp ਸਰਕਾਰ ਉੱਥੋਂ ਆਏਂਗੇ ਤਾਂ ਉਹਦੇ ਤੋਂ ਬਾਅਦ ਫਿਰ ਅਸੀਂ ਤਾਂ ਪੁਰਜੋਰ ਦੁਆ ਕਰਦੇ ਹਾਂ ਦਾਤਾ ਜੀ ਅੱਗੇ ਵੀ ਟੰਡਨ ਸਾਹਿਬ ਜਿੱਤਣ ਔਰ ਜਿੱਤ ਕੇ ਤਾਂ ਸਾਡਾ ਜਿਹੜਾ ਚੰਡੀਗੜ੍ਹ ਦਾ ਨਕਸ਼ਾ ਹੈ ਉਹ ਚੇਂਜ ਕਰਨ ਤੱਕ ਹੋ ਸਾਡੇ।
ਧੰਨਵਾਦ। ਤਾਂ ਹੁਣ ਕਾਂਗਰਸ ਤੋਂ ਤਮਾਮ ਜਿਹੜੇ ਲੋਕ ਨੇ ਉਹ bjp 'ਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।